ਥੱਲੇ ਆ ਜਾਓ ਜੀ। ਆਹ ਦੇਖੋ, ਇਹ ਨੇ ਜਲਪਰੀ। ਸਾਹਮਣੇ ਕਸ਼ਮੀਰ ਦਾ ਵਿਊ ਦਿਖਾਇਆ, ਆਹ ਦਿਖਾ ਬਾਈ ਨਾਲ। ਇਹ ਮਤਲਬ ਇਹ ਨਾ ਵੈਰੀ ਫਸਟ ਟਾਈਮ ਇਹਨਾਂ ਨੇ ਆਹ ਸਾਰਾ ਮਾਹੌਲ ਕ੍ਰੀਏਟ ਕੀਤਾ ਹੈ। ਵਾਲੇ ਵੀਰਾਂ ਕੋਲ ਆ ਸਕਦੇ ਹੋ, ਜਿਹੜਾ ਖਾਣ ਪੀਣ ਵਾਲਾ ਉੱਧਰ ਦੇਖੋ ਪੁਆਇੰਟ ਹੈ ਨਾ ਸਾਰਾ, ਉਹਦੇ ਨਾਲ ਹੀ ਨੇ ਬਾਈ। ਠੀਕ ਹੈ, 450, ਠੀਕ ਹੈ ਬਾਈ। ਲਓ ਜੀ। ਅੱਛਾ, ਹੁਣ ਵੀ ਲੈਣਾ ਨਹੀਂ ਕੁਛ ਵੀ। ਇਹ ਆ ਕੱਟ ਕੇ ਆਪਣੀ 50 ਦੇ 6, ਮਤਲਬ 50 ਰੁਪਏ ਗਏ ਤੁਹਾਡੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਆਏ ਆ ਪਟਿਆਲੇ, ਜਿਹੜਾ ਕਾਰਨੀਵਲ ਲੱਗਾ ਉਹਦੇ ਵਿੱਚ, ਤੇ ਕਾਰਨੀਵਲ ਦਾ ਨਾਮ ਹੈ ਕਸ਼ਮੀਰ ਵੈਲੀ। ਤੇ ਜਲਪਰੀ ਤੁਹਾਨੂੰ ਵਿਖਾਵਾਂਗੇ ਸਭ ਤੋਂ ਪਹਿਲਾਂ, ਬਾਅਦ ਚ ਮੇਲਾ ਵੀ ਦਿਖਾਵਾਂਗੇ। ਵਲੌਗ ਦੇ ਐਂਡ ਤੱਕ ਬਣੇ ਰਹੋ, ਆਜੋ ਮੇਰੇ ਨਾਲ ਨਾਲ। ਇੱਥੇ ਜਲ ਦੇ ਵਿੱਚ ਇੱਕ ਪਰੀ ਹੈ, ਉਹਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਬਾਹਰ ਹੋਰ ਵੀ ਕਸ਼ਮੀਰ ਵੈਲੀ ਜਿਹੜੀ ਬਣੀ ਹੋਈ ਆ, ਉਹ ਵੀ ਸਾਰੀ ਦਿਖਾਉਂਦੇ ਆ। ਤੇ ਆਜੋ ਮੇਰੇ ਨਾਲ ਨਾਲ, ਸਾਰਾ ਮਾਹੌਲ ਸਿਰੇ ਤੋਂ ਐਂਡ ਤੱਕ ਵੇਖਣ ਵਾਲਾ ਜੀ। ਸਤਿ ਸ਼੍ਰੀ ਅਕਾਲ ਮੈਮ। ਹੋਰ ਠੀਕ ਹੋ ਜੀ? ਹਾਂਜੀ, ਵਧੀਆ ਚਾਹੀਦਾ। ਆ ਲਓ ਜੀ, ਆ ਬੜਾ ਹੀ ਪਿਆਰਾ ਇੱਕ ਲੰਘਣ ਵਾਸਤੇ ਜਿਹੜਾ ਸਿਸਟਮ ਬਣਿਆ ਹੋਇਆ ਹੈ, ਗੁਫਾ ਕਹਿ ਲਓ, ਕੇਵ ਕਹਿ ਲਓ। ਤੁਸੀਂ ਆਓ ਇੱਥੇ। ਇਹ ਮੈਨੂੰ ਲੱਗਦਾ ਕਿ ਜਿੰਨੇ ਵੀ ਹੁਣ ਤੱਕ ਮੇਲੇ ਲੱਗੇ ਨੇ ਨਾ ਜੀ ਪਟਿਆਲੇ ਦੇ ਵਿੱਚ, ਉਹਨਾਂ ਸਾਰਿਆਂ ਦੇ ਵਿੱਚੋਂ ਮੈਨੂੰ ਇਹ ਵਧੀਆ ਲੱਗਿਆ ਜੀ, ਕਿਉਂਕਿ ਇੱਥੇ ਜਿਹੜਾ ਆ ਇਹਨਾਂ ਨੇ ਅਲੱਗ ਬਣਾਇਆ ਨਾ, ਅਲੱਗ ਤੋਂ ਇੱਕ ਮਾਹੌਲ ਕ੍ਰੀਏਟ ਕਰਤਾ ਹੈ ਜੀ। ਤੇ ਆਜੋ, ਆਹ ਦੇਖੋ ਸਭ ਤੋਂ ਪਹਿਲਾਂ ਜੀ ਆਲਾ ਦੁਆਲਾ ਇੱਥੋਂ ਦਾ ਐਟਮੋਸਫੀਅਰ ਬੜਾ ਵਧੀਆ ਹੈਗਾ ਜੀ। ਤੇ ਇਧਰੋਂ ਲੰਘ ਕੇ ਆਉਣ ਨੂੰ ਕ੍ਰਾਸ ਹੋ ਕੇ, ਇਹ ਤਾਂ ਇੱਕ ਮਤਲਬ ਜਾਲ ਵਾਂਗੂ ਬਣਿਆ, ਕਹਿ ਲਓ ਕਿ ਇੱਕ ਜਿਵੇਂ ਦਰਿਆ ਦੇ ਵਿੱਚ ਰਸਤਾ ਬਣਾਇਆ ਹੁੰਦਾ ਲੰਘਣ ਵਾਸਤੇ, ਹਨਾ, ਉਹ ਜਲਪਰੀ ਵੇਖਣ ਜਾਣ ਲਈ ਹੈ। ਬਟ ਇੱਧਰ ਨਾਲ ਹੀ ਕਸ਼ਮੀਰ ਵੈਲੀ ਹੈ, ਉਹ ਵਿਖਾਉਂਦੇ ਆ ਤੁਹਾਨੂੰ ਜੀ। ਹਾਂਜੀ, ਇਹ ਆ ਲਓ ਜੀ, ਆਪਾਂ ਇੱਧਰ ਨੂੰ ਚੱਲੇ ਆ। ਇਹ this is called Kashmir Valley ਕਿਹਾ ਜਾਂਦਾ ਇਹਨੂੰ ਜੀ। ਆਹ ਸਾਹਮਣੇ ਕਸ਼ਮੀਰ ਦਾ ਵਿਊ ਦਿਖਾਇਆ, ਆਹ ਦਿਖਾ ਬਾਈ ਨਾਲ। ਇਹ ਮਤਲਬ ਇਹ ਨਾ ਵੈਰੀ ਫਸਟ ਟਾਈਮ ਇਹਨਾਂ ਨੇ ਆਹ ਸਾਰਾ ਮਾਹੌਲ ਕ੍ਰੀਏਟ ਕੀਤਾ। ਆਹ ਦੇਖੋ, ਇਹ ਵੈਸੇ ਪੱਥਰ ਲੱਗਦੇ ਨੇ ਆਪਾਂ ਨੂੰ, ਪਰ ਹੈ ਪਲਾਸਟਿਕ ਦੇ। ਮੈਂ ਤੁਹਾਡੀ ਐਕਸਾਈਟਮੈਂਟ ਨਹੀਂ ਖਰਾਬ ਕਰਨੀ ਚਾਹੁੰਦਾ, ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ ਜੀ ਇੱਥੇ। ਤੇ ਆਹ ਦੇਖੋ, ਆਪਾਂ ਐਂ ਦੀ ਲੰਘ ਕੇ ਵੀ ਦੇਖਦੇ ਆਂ ਜੇ ਹੈਗਾ ਰਸਤਾ ਜਾਣ ਨੂੰ। ਆ ਕੀ ਬਣਾਇਆ, ਆਹ ਸਾਰਾ ਕਸ਼ਮੀਰ ਦਾ ਵਿਊ ਹੈ ਪਿੱਛੋਂ, ਦਿਖਾਓ ਜੀ। ਆ ਜਾ ਬਾਈ, ਆ ਜਾ ਐਂ ਨੂੰ। ਮੈਂ ਕਿਹਾ ਵੀ ਜਿਹੜੇ ਬਾਈ ਆ ਸਕਦੇ ਨੇ ਠੀਕ ਆ, ਨਹੀਂ ਤੇ ਆਪਾਂ ਸਾਰਿਆਂ ਨੂੰ ਇੰਜ ਹੀ ਦਿਖਾ ਦਈਏ। ਆਹ ਦਰਵਾਜ਼ਾ ਮਤਲਬ ਬੰਦ ਕੀਤਾ ਹੋਇਆ, ਚਲੋ ਐਂ ਦੀ ਘੁੰਮ ਜਾਂਦੇ ਆ। ਆ ਜਾਓ। ਲਓ ਜੀ, ਘੈਂਟ ਵਿਊ ਤੇ ਘੈਂਟ ਸਿਸਟਮ ਹੈ ਜੀ ਸਾਰਾ। ਇਹ ਸ਼ਾਇਦ ਬੰਦ ਕੀਤਾ ਫਿਲਹਾਲ ਵਾਸਤੇ। ਆਪਾਂ ਹੁਣ ਅੰਦਰ ਜਾਂਦੇ ਆ, ਤੁਸੀਂ ਬਸ ਵੇਖੀ ਜਾਓ, ਸੱਚੀ ਮੈਂ ਪਰੀ ਵਿਖਾਵਾਂਗਾ ਤੁਹਾਨੂੰ ਜੀ। ਉਹ ਲਓ ਜੀ, ਆਹ ਦੇਖੋ, ਇਹ ਸਾਰਾ ਕਸ਼ਮੀਰ ਵਾਲਾ ਸਿਸਟਮ ਵਿਖਾਇਆ ਜੀ। ਮੇਬੀ ਮੈਂ ਕਦੀ ਗਿਆ ਨਹੀਂ ਕਸ਼ਮੀਰ, ਬਟ ਉੱਥੇ ਜਿਹੜੇ ਆ ਵੁਡਨ ਦੇ ਘਰ ਹੋਣਗੇ। ਦੇਖੋ ਆਲਾ ਦੁਆਲਾ ਨਜ਼ਾਰਾ ਜੀ। ਆ ਲਓ ਜੀ, ਆਹ ਸਾਹਮਣੇ ਆ ਗਿਆ ਮੈਰਾਮਿਡ ਸ਼ੋ ਐਂਟਰੀ। ਤੇ ਆ ਜਾ, ਆ ਜਾ ਬਾਈ, ਹੁਣ ਬਸ ਥੋੜਾ ਹੀ ਕੁਝ ਸੈਕਿੰਡਾਂ ਦੇ ਵਿੱਚ ਤੁਹਾਨੂੰ ਜਲਪਰੀ ਦਿਖਾਵਾਂਗਾ ਜੀ ਮੈਂ। ਆ ਜਾ ਬਾਈ। ਲਓ ਜੀ, ਕਰੋ ਚੈੱਕ। ਹੋਰ ਬਾਈ, ਠੀਕ ਹੋ? ਹਾਂਜੀ, ਕੀ ਹਾਲ ਹੈ?
बढ़िया ਸਰ।
ਵਧੀਆ। ਲਓ ਜੀ, ਦਿਖਾਓ ਸਾਨੂੰ ਵੀ ਜਲਪਰੀ ਤੇ ਅਸੀਂ ਫਲਾਵਰ ਦੇ ਦਈਏ ਉਹਨਾਂ ਨੂੰ ਇੱਕ ਵਾਰੀ।
ਬਿਲਕੁਲ ਸਰ।
ਆ ਜਾਓ ਜੀ, ਬੁਲਾਓ ਮੈਮ ਨੂੰ ਥੱਲੇ। ਆ ਜਾਓ ਜੀ। ਆਹ ਦੇਖੋ, ਇਹ ਨੇ ਜਲਪਰੀ।
ਹਾਂਜੀ, ਹਾਂਜੀ। ਲਓ ਜੀ, ਆਹ ਦੇਖੋ ਤੁਸੀਂ ਨਜ਼ਾਰਾ, ਇਹ ਜਲਪਰੀ ਹੈ ਜੀ। ਸੋ ਇਹ ਸ਼ੋਅ ਇੱਥੇ ਤੁਹਾਡੇ ਸਾਰੇ ਤੁਸੀਂ ਦੇਖ ਸਕਦੇ ਹੋ, ਬੱਚੇ ਸਾਰੇ ਫੈਮਿਲੀ ਤੁਸੀਂ ਆਓ ਤੇ ਇੰਜੋਏ ਕਰੋ ਇੱਥੇ ਆਣ ਕੇ। ਬਾਈ, ਵਧੀਆ ਸਿਸਟਮ ਤੁਹਾਡਾ ਜੀ। ਇੱਧਰ ਵੀ ਹੈਗਾ ਕੁਛ ਅੱਗੇ ਜੀ? ਇਹ ਲਾਸਟ ਇੱਥੇ ਤੱਕ, ਇੱਥੇ ਤੱਕ ਹੈ ਜੀ। ਲਓ ਜੀ, ਇਹ ਇੱਥੋਂ ਤੱਕ ਆ। ਹੁਣ ਤੁਹਾਨੂੰ ਆਪਾਂ ਸਾਰਾ ਮੇਲਾ ਵੀ ਦਿਖਾਉਂਦੇ ਆ ਜੀ। ਤੇ ਵਧੀਆ ਕੰਮ ਬਹੁਤ ਔਖਾ ਜੀ, ਫਿਰ ਵੀ ਇਹ ਜਿਹੜੀ ਜੌਬ ਕਰਨੀ ਆ, ਸੋ ਇਹ ਕਰ ਰਹੇ ਨੇ। ਲਓ ਬਾਈ ਜੀ, ਇਹ ਬਾਈ ਕਿੰਨੀ ਤਰੀਕ ਤੱਕ ਹੈ ਜੀ ਮੇਲਾ ਜੀ? ਚੱਲੂ ਮਹੀਨਾ ਇੱਕ? ਇੱਕ ਮਹੀਨਾ ਚੱਲੂਗਾ ਜੀ। ਆ ਜਾਓ ਮੇਰੇ ਨਾਲ ਨਾਲ, ਠੀਕ ਹੈ। ਲਓ ਜੀ, ਜਲਪਰੀ ਚੋਂ ਬਾਹਰ ਨਿਕਲਦੇ ਸਾਰ ਹੁਣ ਆਪਾਂ ਐਂਟਰ ਹੋ ਗਏ ਆ ਮੇਲੇ ਦੇ ਵਿੱਚ। ਤੇ ਸਭ ਤੋਂ ਪਹਿਲੀ ਸਟਾਲ ਹੈਗੀ ਆ ਸਿਆਮਾ ਅਤਰ ਵਾਲੇ ਵੀਰਾਂ ਦੀ, ਪਰਫਿਊਮ ਦੀ, ਯਾਨੀ ਕਿ ਇਤਰ ਦੀ, ਊਦ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਠੀਕ ਹੋ ਜੀ? ਲਓ ਜੀ, ਇਹ ਬਾਈ ਹੈਗੀ ਆ ਖੁਸ਼ਬੂਆਂ ਦੀ ਦੁਕਾਨ ਤੇ ਇਹ ਸਾਰੇ ਊਦ ਤੁਹਾਨੂੰ ਮਿਲਣਗੇ ਇੱਥੇ। ਬਾਈ ਜੀ, ਕਿੰਨੇ ਤੋਂ ਸਟਾਰਟ ਨੇ ਜੀ?
ਆਪਣੀ ਸਟਾਰਟਿੰਗ ਹੈਗੀ ਹੈ ਭਾਜੀ 300 ਤੋਂ।
ਲਓ ਜੀ, ਕਰਾਓ ਚੈੱਕ।
300 ਤੋਂ ਭਾਜੀ। ਜੀ। ਕੋਈ ਵੀ ਬ੍ਰਾਂਡ ਹੋਵੇ, ਗੁੱਚੀ, ਫਲੋਰਾ, ਅਰਮਾਨੀ, ਕੋਈ ਵੀ ਊਦ ਅਤਰ ਜਿਹੜਾ ਵੀ ਲੈਣਾ ਹੋਵੇ ਭਾਜੀ, ਜੀ, ਇੱਕ ਬ੍ਰਾਂਡ ਦਾ ਆਪਣੇ ਕੋਲ ਮਿਲੂਗਾ ਭਾਜੀ।
ਜੀ, thank you ਭਾਜੀ। ਤੇ ਕਿੰਨੀ ਤਰੀਕ ਤੱਕ ਮੇਲਾ ਚੱਲੂ ਜੀ? ਇੱਕ ਮਹੀਨਾ?
ਹਾਂਜੀ, ਇੱਕ ਮਹੀਨਾ ਪੂਰਾ ਚੱਲੂਗਾ।
ਠੀਕ ਹੈ ਜੀ। ਲਓ ਜੀ, ਤੁਸੀਂ ਇਹ ਸਿਆਮਾ ਅਤਰ ਵਾਲੇ ਵੀਰਾਂ ਕੋਲ ਆ ਸਕਦੇ ਹੋ। ਜਿਹੜਾ ਖਾਣ ਪੀਣ ਵਾਲਾ ਉੱਧਰ ਦੇਖੋ ਪੁਆਇੰਟ ਹੈ ਨਾ ਸਾਰਾ, ਉਹਦੇ ਨਾਲ ਹੀ ਨੇ ਬਾਈ, ਠੀਕ ਹੈ ਜੀ। ਤੇ ਜਿਵੇਂ ਦਾ ਮਰਜ਼ੀ ਤੁਸੀਂ ਇੱਥੋਂ ਆਪਣਾ ਕਸਟਮਾਈਜ਼ ਕਰਾ ਕੇ ਪਰਫਿਊਮ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਸੇ ਤਰ੍ਹਾਂ ਦਾ ਲੈ ਆਓ, ਹਨਾ ਬਾਈ ਜੀ?
ਜਿੱਦਾਂ ਦਾ ਮਰਜ਼ੀ ਹੋਵੇ ਭਾਜੀ।
ਠੀਕ ਹੈ ਬਾਈ ਜੀ, ਓਕੇ ਜੀ, ਮਿਲਦੇ ਆ ਫਿਰ। ਚਲੋ ਜੀ, ਆ ਜਾਓ ਹੁਣ ਮੇਰੇ ਨਾਲ ਨਾਲ ਅੱਗੇ ਜੀ। ਆਹ ਸਾਰੀਆਂ ਸਟਾਲਾਂ ਨੇ ਜੀ ਖਾਣ ਪੀਣ ਵਾਲੀਆਂ। ਲੈ ਵੀ ਮੁੰਡਿਆ, ਨੇੜਿਓਂ ਕਰਾ ਦੇ ਚੈੱਕ ਕਰਾਂ ਜਾ ਕੇ, ਹਨਾ ਜੀ। ਕੋਲਡ ਡਰਿੰਕ ਪੀਣੀ ਹੈ, ਕੁਛ ਖਾਣਾ ਹੈ, ਹਨਾ ਜੀ, ਸਾਰਾ ਕੁਛ ਤੁਹਾਨੂੰ ਮਿਲ ਜੂ ਇੱਥੇ। ਆ ਜਾ, ਉਹ ਸਿਰੇ ਤੋਂ ਸਿਰੇ ਤੱਕ। ਮੈਂ ਕੁਛ ਮਿੰਟ ਦੇ ਵਿੱਚ ਹੀ ਤੁਹਾਨੂੰ ਸਾਰਾ ਮੇਲਾ ਜਿਹੜਾ ਐਕਸਪਲੋਰ ਕਰਾ ਦਾਂਗਾ, ਬਾਕੀ ਤੁਸੀਂ ਆਣ ਕੇ ਦੇਖ ਲਿਓ। ਆ ਜਾ ਵੀ। ਤੁਸੀਂ ਭੇਲਪੁਰੀ ਖਾਣੀ ਹੈ ਤਾਂ ਇੱਧਰ ਆ ਜਾਓ। ਬਾਕੀ ਹੁਣ ਪੂਰਾ ਸਮਾਨ ਜਿਹੜਾ ਇੱਥੇ ਆ ਗਿਆ ਹੈ, ਠੀਕ ਹੈ ਜੀ। ਤੇ ਅਜੇ ਹੋਰ ਵੀ ਸਮਾਨ ਆ ਜਿਹੜਾ ਉਹ ਆਈ ਜਾਊਗਾ। ਲਓ ਜੀ, ਆਹ ਕੁੱਲੜ ਵਾਲੀ ਚਾਹ ਆ ਗਈ। ਬਾਈ, ਚਾਹ ਹੀ ਹੈ ਇਕੱਲੀ ਕਿ ਪੀਜ਼ਾ ਵੀ ਕੁੱਲੜ ਵਾਲਾ? ਤੰਦੂਰੀ ਚਾਹ ਹੈ। ਅੱਛਾ ਜੀ, ਲਓ ਜੀ, ਤੰਦੂਰੀ ਚਾਹ ਆ ਗਈ। ਤੁਸੀਂ ਲੈਣਾ ਜੀ ਡੈਕੋਰੇਸ਼ਨ ਦਾ ਸਮਾਨ ਜਾਂ ਤੁਸੀਂ ਚੀਨੀ ਦੀਆਂ, ਹਨਾ, ਆਪਣੇ ਭਾਂਡੇ ਲੈਣੇ ਨੇ, ਇੱਥੋਂ ਬਰਤਨ ਲੈਣੇ ਨੇ, ਇੱਥੋਂ ਲੈ ਸਕਦੇ ਹੋ। ਆਹ ਦੇਖੋ ਜੀ, ਕਰੋ ਚੈੱਕ। ਕੱਪੜਿਆਂ ਦੀ ਵੈਰਾਈਟੀ ਬਹੁਤ ਹੈ ਜੀ। ਲਓ ਜੀ, ਬਸ ਮੇਰੇ ਨਾਲ ਨਾਲ ਤੁਸੀਂ ਇਹ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਸਾਰਾ ਮੇਲਾ ਦਿਖਾ ਦੇਣਾ। ਲੈ ਵੀ ਬਾਈ ਨਾਲ ਗੱਲ ਕਰ, ਕੀ ਕਹਿੰਦਾ। ਹਾਂਜੀ ਬਾਈ ਜੀ, ਕੀ ਹਾਲ ਹੈ? ਠੀਕ ਹੋ? ਕੀ ਕੀ ਸਮਾਨ ਹੈ ਵੀ ਦੱਸ ਦੇ ਤੇਰੇ ਕੋਲ, ਹੈਂ? ਅੱਛਾ ਜੀ, ਠੀਕ ਹੈ ਜੀ। ਕੀ ਇਹ ਕਿੰਨੇ ਤੋਂ ਸਟਾਰਟ ਹੋ ਜਾਂਦਾ ਬਾਈ?
ये 550 है, 450।
ਇਹ 550, ਇਹ 450? ਅੱਛਾ, 550, 450, ਠੀਕ ਹੈ ਬਾਈ। ਲਓ ਜੀ। ਅਚਾਰ ਵਗੈਰਾ ਪਾਉਣ ਵਾਸਤੇ, ਹਨਾ? ਜੀ ਜੀ, ਠੀਕ ਹੈ ਬਾਈ। ਇਹ ਮੇਲੇ 'ਚ ਹੈ ਬੰਦਾ ਤੇ ਇਹਦੇ ਕੋਲ ਆ ਕੇ ਤੁਸੀਂ ਆਪਦਾ ਤੁਸੀਂ ਦੇਖ ਸਕਦੇ ਹੋ ਸਮਾਨ, ਹਨਾ, ਖਰੀਦਣਾ ਹੋਵੇ ਬਾਈ ਖਰੀਦ ਸਕਦੇ ਹੋ ਜੀ। ਤੇ ਇੱਧਰ ਕੱਪੜੇ ਆ ਗਏ ਜੀ ਜਿੱਦਾਂ, ਤੇ ਸਮਾਨ ਤਾਂ ਹੋਰ ਵੀ ਕਾਫੀ ਹੈ ਜੀ ਇੱਧਰ ਪਲਾਸਟਿਕ ਦਾ ਜੇ ਤੁਸੀਂ ਲੈਣਾ ਹੈ, ਜੋ ਵੀ ਮੇਲੇ 'ਚ ਤੁਹਾਨੂੰ ਪਤਾ ਹੁੰਦਾ ਹੈ ਜੀ, ਪਹਿਲਾਂ ਵੀ ਆਪਾਂ ਕਾਫੀ ਵਲੌਗ ਪਾਏ ਨੇ ਜੀ ਇੱਥੇ। ਲਓ ਜੀ, ਕਰੋ ਚੈੱਕ। ਇਹ ਬਾਈ ਨੇ ਪਲਾਸਟਿਕ ਦਾ ਬਰਤਨਾਂ ਵਾਲੇ, ਹਨਾ। ਹਾਂ, ਲੈ ਆ ਗਏ ਭਾਈ, क्या हाल हो? कैसे हो? ठीक हो? अरे भाई, ठीक है, चाहिए। आ जा भाई, आ जा।
ਖੁਸ਼ ਹੋ ਗਿਆ ਬਾਈ, ਹਨਾ। ਆ ਬੱਚਿਆਂ ਦੇ ਖਿਡੌਣੇ। ਉਦਣ ਮੈਂ ਆਇਆ ਸੀਗਾ ਨਾ ਜੀ, ਤੇ ਮਤਲਬ ਇੰਨਾ ਸਮਾਨ ਹੈ ਨਹੀਂ ਸੀਗਾ, ਤੇ ਅੱਜ ਹੁਣ ਸਮਾਨ ਕਾਫੀ ਆ ਗਿਆ ਜੀ। ਆਹ ਦੇਖੋ, ਬਾਕੀ ਖਾਣ ਪੀਣ ਵਾਲੀਆਂ ਆਈਟਮਾਂ ਦਾ ਤਾਂ ਇੱਥੇ ਅੰਤ ਹੀ ਕੋਈ ਨਹੀਂ। ਤੁਸੀਂ ਭੇਲ ਪੂਰੀਆਂ ਕੀ, ਸ਼ੱਕਰਕੰਦੀ, ਕਈ ਸਟਾਲਾਂ। ਹੁਣ ਜਿਵੇਂ ਜਿਵੇਂ ਦਿਨ ਵੱਧਦੇ ਜਾਣਗੇ, ਅੱਗੇ ਅੱਗੇ ਟਾਈਮ ਲੰਘਦਾ ਜਾਊਗਾ, ਉਦਾਂ ਉਦਾਂ ਜਿਹੜਾ ਮੇਲੇ ਦੇ ਵਿੱਚ ਉਹ ਆਹ ਗੁੜੀਆ ਬਈ, ਇਹਨੂੰ ਜ਼ਰੂਰ ਲੈ ਵਲੌਗ 'ਚ। ਠੀਕ ਹੋ ਬੱਚੇ? ਇਹ ਉਦਣ ਕਹਿੰਦੇ ਅਸੀਂ ਰਹਿ ਗਏ ਵੀ ਵਿੱਚ। ਓਕੇ ਬੇਟਾ, God bless you. ਹਾਂ, ਜ਼ਰੂਰ ਨਾ YouTube ਤੇ ਦੇਖ ਲਓ ਬੇਟਾ, ਠੀਕ ਹੈ, YouTube ਤੇ ਆਊਗਾ। ਓਕੇ, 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 ਆ ਜਾਓ ਜੀ। ਆਹ ਦੇਖੋ ਜੀ ਇੱਧਰ, ਇਹ ਪਰਫਿਊਮ ਵਾਸਤੇ ਹਨਾ, ਤੁਸੀਂ ਆਪਦੇ ਘਰ ਵਿੱਚ ਲੈਣਾ ਲਾਉਣ ਵਾਸਤੇ ਹਨਾ, ਇਲੈਕਟ੍ਰੋਨਿਕ ਜਾਂ ਇਲੈਕਟ੍ਰਿਕ ਕਹਿ ਲਓ, ਲਾ ਕੇ ਤੁਸੀਂ ਉਹ ਦਿਖਾ ਸਕਦੇ ਹੋ। ਬਾਕੀ ਉਹ ਲੈਂਪ ਨੇ ਜੀ, ਉਹ ਸਾਹਮਣੇ ਦੇਖੋ। ਮੈਂ ਕਿਹਾ ਚਲੋ ਜੇ ਆਏ ਆ ਤੇ ਫਿਰ ਸਾਰਿਆਂ ਦਾ ਸਮਾਨ ਥੋੜਾ ਥੋੜਾ ਦਿਖਾਉਣਾ ਬਣਦਾ ਹੈ ਨਾ ਜੀ। ਇਹ ਚੀਜ਼ਾਂ ਤੁਹਾਨੂੰ ਮੇਲੇ 'ਚ ਮਿਲ ਜਾਣਗੀਆਂ ਖਰੀਦਣ ਨੂੰ। ਹੋਰ ਠੀਕ ਹੋ ਬਾਈ ਜੀ? ਲਓ ਜੀ, ਆਹ ਆਈਟਮਾਂ, ਆਹ ਬਾਈ ਉਦਣ ਵੀ ਦਿਖਾਇਆ ਸੀ ਇਹਨੂੰ। ਮੈਂ ਕਿਹਾ ਬਾਈ ਯਾਰ ਤੁਸੀਂ ਇੱਥੇ ਤਾਂ ਕੱਟ ਦਿੰਦੇ ਹੋ ਸਮਾਨ। ਹੋਰ ਬਾਈ ਕਿੱਦਾਂ, ਠੀਕ ਆ? ਇਹਨੂੰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਸਮਾਨ ਤੁਸੀਂ ਕੱਟ ਦਿੰਦੇ ਹੋ, ਘਰ ਜਾ ਕੇ ਕੱਟਿਆ ਨਹੀਂ ਜਾਂਦਾ। ਲੈ ਬਈ ਆਲੂ ਕੱਟ ਕੇ ਦਿਖਾ ਦੇ ਮੈਨੂੰ ਛੇਤੀ ਛੇਤੀ ਕਰਾਂ। ਮੈਂ ਤਾਂ ਪ੍ਰੈਕਟੀਕਲ ਹੀ ਕਰਾਉਣਾ ਬਈ, ਲੈਣਾ ਨਹੀਂ ਕੁਛ ਵੀ। ਇਹ ਆਹ ਕੱਟ ਕੇ। ਲਓ ਜੀ, ਆਹ ਚੈੱਕ ਕਰੋ ਜੀ, ਆਲੂ ਸਲਾਈਸ ਹਨਾ, ਫਿੰਗਰ ਚਿਪਸ ਬਣਾਉਣ ਵਾਸਤੇ। ਵੈਰੀ ਗੁੱਡ ਬਾਈ। ਠੀਕ ਹੈ ਵੀਰੇ, ਕਿੰਨੇ ਤੋਂ ਸਟਾਰਟ ਹੈ ਇਹ ਮਸ਼ੀਨ? ਅੱਛਾ, ਕਿਹੜੀ ਕਿਹੜੀ ਮਸ਼ੀਨ? ਜੂਸਰ ਜਾਸਰ ਬਾਈ ਕੋਲ ਦਿਖਾ ਯਾਰ, ਸਾਰਾ ਕੁਝ ਹੈ ਹਨਾ। ਲਓ ਜੀ।
ਹੈ, ਜੂਸਰ ਹੈ, ਸਲਾਦ ਕੱਟਣ ਵਾਲੀ ਆ।
ਲਓ ਜੀ, ਹੋ ਗਈ ਬੰਦੇ ਦੀ ਪ੍ਰਮੋਸ਼ਨ। ਆ ਜਾਓ। ਹਾਂ, ਆਪਾਂ ਨਾ ਸਾਰਾ ਸਮਾਨ ਦਿਖਾਉਣਾ ਬਾਈ ਥੋੜਾ ਥੋੜਾ ਹਨਾ। ਆਹ ਦੇਖ ਬਾਈ, ਆਹ ਸਮਾਨ ਵੀ ਦੇਖੋ, ਇਹ ਬੱਚਿਆਂ ਦਾ ਹਨਾ, ਵਿੱਚ ਇਹ ਕਾਸਮੈਟਿਕ ਆ ਗਿਆ। ਕਾਸਮੈਟਿਕ ਵੀ ਹੈਗਾ ਬਾਈ? ਨਹੀਂ, ਕਾਸਮੈਟਿਕ ਨਹੀਂ, ਬੱਚਿਆਂ ਦਾ ਇਹ। ਬੱਚਿਆਂ ਦੇ ਖੇਡਣ ਵਾਸਤੇ ਆ ਸਮਾਨ, ਗਰਲਿਸ਼। ਲਓ ਜੀ, ਕਰੋ ਚੈੱਕ। ਲਓ ਜੀ, ਆਹ ਤੁਸੀਂ ਇੱਥੋਂ ਆਮ ਪਾਪੜ ਲੈਣਾ ਹੈ, ਮਿੱਠੀਆਂ ਗੋਲੀਆਂ ਲੈਣੀਆਂ ਨੇ ਹਨਾ, ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ ਮੇਲੇ ਦੇ ਵਿੱਚ। ਨਾਲ ਨਾਲ ਜੇ ਤੁਸੀਂ ਜ਼ਿਆਦਾ ਖਾ ਲਿਆ ਤਾਂ ਹਾਜ਼ਮਾ ਠੀਕ ਕਰਨ ਵਾਸਤੇ ਵੀ ਇੱਥੇ ਸਮਾਨ ਹੈਗਾ। <laughs> ਆ ਜਾਓ ਜੀ। ਤੇ ਅੱਗੇ ਬਾਕੀ ਇਹਦੇ ਬਾਈ ਜੀ ਬੁੱਕਸ ਦੀ ਸਟਾਲ ਵੀ ਇੱਥੇ ਲੱਗੀ ਹੋਈ ਆ, ਉਹ ਦੂਜੀ ਸਾਈਡ ਰਹਿ ਗਈ, ਹੁਣ ਆਪਾਂ ਉਧਰੋਂ ਹੋ ਆਏ ਆ। ਤੇ ਪਹਿਲਾਂ ਤਾਂ ਆਉਂਦੇ ਹੁੰਦੇ ਸੀ ਲੱਕੜ ਦੇ ਸਮਾਨ ਵਾਲੇ ਬਾਈ, ਉਹ ਹੁਣ ਐਤਕੀ ਆਏ ਨਹੀਂ, ਲੱਕੜ ਦੀਆਂ ਕੁਰਸੀਆਂ, ਸਾਰਾ ਸਮਾਨ। ਲਓ ਜੀ, ਇਹ ਨਾ ਦੋ ਤਿੰਨ ਹਿੱਸਿਆਂ 'ਚ ਆ। ਲੈ ਬਾਈ, ਆਹ ਚੈੱਕ ਕਰੋ, ਲੈ ਕੱਪੜੇ ਰੱਖੀ ਬੈਠਾ ਬਾਈ। ਹੈਂ, ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਨਹੀਂ ਮਿਲਣੀ ਇਸ ਮੇਲੇ ਦੇ ਵਿੱਚੋਂ? ਲਓ ਜੀ, ਕਰੋ ਚੈੱਕ। ਇਹ ਆਤਮਾ ਰਾਮ ਕੁਮਾਰ ਸਭਾ ਸਕੂਲ ਦੀ ਗਰਾਊਂਡ 'ਚ ਆ ਮੇਲਾ, ਅਜੇ ਤਕਰੀਬਨ 1 ਮਹੀਨਾ ਚੱਲੂਗਾ ਪਟਿਆਲੇ। ਲਓ ਜੀ, ਆਹ ਬੱਚਿਆਂ ਦੇ ਝੂਲੇ ਅਗਲਾ ਵੀ ਕਰਾਂ ਦਿਖਾ। ਬੱਚਿਆਂ ਨੂੰ ਤਾਂ ਖਹਿੜੇ ਪਾਈਏ ਹੈਂ ਵੀ ਆਉਣਾ ਅਸੀਂ ਮੇਲਾ ਦੇਖਣ। ਚੱਲ ਆ ਜਾ ਵੀ ਅੱਗੇ, ਹੁਣ ਉਹ ਸਾਹਮਣੇ ਵਾਲੇ ਚੰਡੋਲ ਦੇਖ ਕੇ ਆਈਏ। ਚੱਲ ਇੱਧਰ ਵੀ ਹੈਗੇ ਨੇ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਉਧਰ ਹਾਂ ਬਈ ਇੱਧਰ। ਲਓ ਜੀ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਤੁਹਾਨੂੰ ਝੂਲੇ ਮਿਲ ਜਾਣਗੇ। ਹਾਂ, ਆਹ ਚੰਡੋਲ ਆ ਗਿਆ ਜੀ। ਇਹ ਤਾਂ ਹਰ ਇੱਕ ਮੇਲੇ 'ਚ ਹੁੰਦਾ ਹੀ ਹੈ ਵੈਸੇ ਚੰਡੋਲ, ਤੇ ਵਧੀਆ ਲੱਗਦਾ ਬਈ ਆਣ ਕੇ। ਹਾਂ, ਇੰਨਾ ਹੈਗਾ ਵੀ ਤੁਸੀਂ ਆਪਦਾ ਜਿਹੜਾ 1-2 ਘੰਟੇ ਇੱਥੇ ਆਪਦਾ ਵਧੀਆ ਆਪਦੀ ਫੈਮਿਲੀ ਨਾਲ ਟਾਈਮ ਹੈ ਜਿਹੜਾ ਉਹ ਸਪੈਂਡ ਕਰ ਸਕਦੇ ਹੋ। ਤੇ ਬਾਕੀ ਡੀਜੇ ਵਗੈਰਾ ਵੀ ਲੱਗਾ ਸੀ, ਉਹ ਬਾਈ ਨੇ ਹੁਣ ਆਵਾਜ਼ ਥੋੜੇ ਚਿਰ ਵਾਸਤੇ ਬੰਦ ਕਰਤੀ ਹੈ। ਤੇ ਇੱਥੇ ਜੇ ਕਿਸੇ ਨੇ ਆਪਣਾ ਨੱਚਣਾ ਹੈ ਹਨਾ, ਡਾਂਸ ਵਗੈਰਾ ਕਰਨਾ ਤਾਂ ਟਾਈਮ ਪਾਸ ਕਰਨਾ ਤਾਂ ਵਧੀਆ ਹੋ ਜਾਂਦਾ ਜੀ ਆਣ ਕੇ। ਤੇ ਇਹ ਹੈ ਜੀ ਮੇਲਾ, ਉਧਰਲੇ ਪਾਸੇ ਵੀ ਜਾ ਕੇ ਦੇਖਦੇ ਹਾਂ ਜੀ। ਲਓ ਜੀ, ਹਮੇਸ਼ਾ ਦੀ ਵਾਂਗੂ ਘਰ ਨੂੰ ਸਜਾਉਣ ਵਾਸਤੇ ਮੈਟ, ਗਲੀਚੇ ਵਗੈਰਾ ਸਾਰਾ ਕੁਝ ਮਿਲ ਜੂਗਾ ਜੀ। ਇੱਕ ਸਾਈਡ ਤੇ ਬਾਈ, ਐਤਕੀ ਕੱਲਾ ਹੀ ਆਇਆ ਬਾਈ, ਹੋਰ ਨਹੀਂ ਹੈਗੀਆਂ ਐਤਕੀ ਸਟਾਲਾਂ? ਤਿਆਰ ਨੇ? ਲਓ ਜੀ। ਹਾਂ। ਆ ਬੱਲੇ, ਐਤਕੀ ਫਿਰ ਕੱਲੇ ਹੀ ਤੂਤੀ ਬੋਲੂਗੀ ਹਨਾ, ਕਾਰਪੈਟ ਦੀ ਸਟਾਕ, ਕਾਰਪੈਟ ਦੀ ਇੱਕੋ ਹੀ ਆ, ਗਲੀਚਿਆਂ ਦੀ। ਸੋਹਣੇ ਨੇ ਬਾਈ ਹਨਾ? ਨਹੀਂ, ਅੱਛੇ, ਅੱਛੇ, ਬਿਲਕੁਲ ਜੀ, ਬਿਲਕੁਲ। ਗੇਮ ਹੈ ਜਿਹੜੀ ਕਿਸੇ ਤੋਂ ਸਿਰਫ 1% ਹੀ ਜਿੱਤੀ ਜਾਂਦੀ ਹੈ, ਬਾਹਲੇ ਜਾਣੇ ਨਹੀਂ ਜਿੱਤਦੇ, ਪਰ ਹੁੰਦੀ ਹੈ ਬੜੀ ਹਨਾ ਦਿਲਚਸਪ ਹੈ। ਆ ਜਾਓ ਜੀ। ਆ ਚੱਕਰੀ ਜੀ ਪਾਉਣੀ ਹੁੰਦੀ ਹੈ, ਜਿਹੜੀ ਚੀਜ਼ ਤੇ ਪੈ ਗਈ ਤੇ ਉਹ ਵੀਡੀਓ ਆਪਣੀ। 50 ਦੇ 6, ਮਤਲਬ 50 ਰੁਪਏ ਗਏ ਤੁਹਾਡੇ। 50 ਰੁਪਏ ਸਮਝੋ ਗਏ। ਆ ਬਾਈ, ਬਾਕੀ ਇੱਧਰ ਆ ਬਾਈ, ਤੁਸੀਂ ਗੰਨ ਚਲਾਉਣੀ ਹੈ। ਲਓ ਜੀ, ਇਹ ਬਾਈ ਲਾ ਰਿਹਾ ਨਿਸ਼ਾਨੇ ਖਿੱਚ ਖਿੱਚ ਕੇ, ਹੈਂ। ਆ ਇੱਕ ਬਾਈ ਆਪਾਂ ਨੂੰ ਮਿਲਣ ਆਇਆ ਸਪੈਸ਼ਲ, ਸੋਨੇ 'ਚ ਮੜ੍ਹਿਆ ਹੋਇਆ ਗੋਲਡਨ ਬਾਈ। ਕੀ ਹਾਲ ਹੈ ਬਾਈ?
I am fine.
See there. Okay, ਬਿਲਕੁਲ good.
Yes, look at this. Very nice.
Thank you, thank you sir. ਬਹੁਤ ਅੱਛਾ ਲੱਗ ਰਿਹਾ ਜੀ ਤੁਹਾਡਾ ਮੇਲਾ ਆਣ ਕੇ, ਵਧੀਆ ਲੱਗ ਰਿਹਾ ਤੇ ਘੈਂਟ ਕੰਮ। ਓਕੇ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਜੀ ਆਪਣਾ ਅੱਜ ਦਾ ਵਲੌਗ ਜੀ। ਸ਼ੇਅਰ ਕਰਿਓ ਤਾਂ ਜੋ ਸਾਰੇ ਆਪਣੇ ਪਟਿਆਲੇ ਵਾਲੇ ਜਾਂ ਨੇੜੇ ਤੇੜੇ ਵਾਲੇ ਵੀਰ ਭਰਾ ਕੋਈ ਵੀ ਸਾਰੇ ਆਪਣੇ ਫੈਮਿਲੀ ਨਾਲ ਆ ਕੇ ਜਿਹੜਾ ਵਲੌਗ ਦੇਖ ਸਕਣ ਜੀ। ਧੰਨਵਾਦ ਦੋਸਤੋ।